ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ। ਲਓ ਜੀ ਬਾਈ, ਕੰਮਾਂ ਕਾਰਾਂ ਨੇ ਤੋਂ ਹੋ ਗਏ ਵਿਹਲੇ। ਮੀਂਹ ਤੁਹਾਨੂੰ ਪਤਾ ਨਾ ਪਰਸੋਂ ਸਵੇਰੇ ਹੀ ਪੈ ਗਿਆ, ਕੱਲ ਸਾਜਰੇ ਹੀ ਪੈ ਗਿਆ। ਤਾਂ ਮੈਂ ਕਿਹਾ ਵੀ ਕੰਮ ਤਾਂ ਕੋਈ ਚੱਲਦਾ ਨਹੀਂ ਹਨਾ, ਫਿਰ ਆਪਾਂ ਚੱਲੀਏ ਆਪਣੇ ਪਰਿਵਾਰ 'ਚ। ਜਦੋਂ ਸਤਿ ਸ੍ਰੀ ਅਕਾਲ ਕਰੋ, ਸਤਿ ਸ੍ਰੀ ਅਕਾਲ ਕਰੋ ਪੁੱਤ ਹੱਥ ਜੋੜ ਕੇ। ਸਤਿ ਸ੍ਰੀ ਅਕਾਲ। ਹੋਰ ਠੀਕ ਆ? ਹੈਂ ਬਈ ਨਾ ਜਾ ਕੇ ਨਾ ਦਿਲ ਪੂਰਾ ਰੌਣਕ ਮੇਲਾ ਲੱਗ ਜਾਂਦਾ ਹਨਾ, ਵੀ ਦੋ ਤਿੰਨ ਮਹੀਨਿਆਂ ਬਾਅਦ ਜਾਂ ਨਾ ਨਿਆਣਾ ਆਉਂਦਾ ਕੋਲ ਤਾਂ ਲਾਡ ਵੀ ਇੰਨਾ ਕਰਦਾ। ਪਾਪਾ ਨੂੰ ਲਾਡੀ ਕਰ ਲਓ ਫੇ, ਲਾਡੀ ਤੇ ਕਰਕੇ ਦਿਖਾ ਦਿਓ ਪਾਪਾ ਨੂੰ। ਐਂ ਲਾਡੀ ਕਰਦਾ ਮੇਰਾ ਪੁੱਤ ਜਾਂ ਪਾਪਾ ਆਉਂਦਾ, ਬੁੱਗੀ ਵੀ ਕਰ ਦੋ। ਹਾਂ, ਹੋਰ ਫੇ ਠੀਕ ਆ? ਮੰਮੀ ਕੰਨ ਜਾਣਾ ਇਹਨੂੰ ਐ ਨਾ ਮੈਨੂੰ ਹੁਣੇ ਕਿਤੇ ਗੱਡੀ 'ਚ ਬਿਠਾ ਕੇ ਲੈ ਜਾਵੇ ਹਨਾ, ਪਤਾ ਨਹੀਂ ਕੀ ਸਿਸਟਮ ਆ ਵੀ ਘੁਮਾਈ ਜਾਵੇ ਬਸ, ਹੋਰ ਕੋਈ ਕੰਮ ਨਾ ਕਰੇ। ਬਾਕੀ ਦੇਖਦੇ ਆ ਹੁਣ ਨਾ ਇਹਨਾਂ ਦੇ ਵਿੱਚ ਆ ਕੇ ਬਈ ਐਨ ਮੰਨ ਲਓ ਕੰਮਾਂ ਕਾਰਾਂ ਦੋ ਢਾਈ ਮਹੀਨੇ ਜਿਹੜੇ ਲੱਗੇ ਹੁੰਦੇ ਆ ਨਾ, ਉਹ ਤਾਂ ਜਮਾਂ ਹੀ ਭੁੱਲੇ ਜਾਈਦਾ। ਬਾਕੀ ਗਰਮੀ ਬਹੁਤ ਆ ਸਾਡੇ ਏਰੀਏ ਤਾਂ ਬਈ, ਇੱਕ ਵੀ ਮੀਂਹ ਨਹੀਂ ਪਿਆ ਹਜੇ। ਬਾਕੀ ਤੁਹਾਨੂੰ ਪਤਾ ਹੈ ਨਾ ਵੀ ਗਰਮੀ ਦਾ ਸਾਰੇ ਹੀ ਐਤਕੀ ਬਹੁਤ ਆ, ਪਤਾ ਨਹੀਂ ਕੀ ਚੱਕਰ ਆ, ਪਤਾ ਨਹੀਂ ਰੁੱਖ ਘੱਟ ਕਰਕੇ ਆ ਜਾਂ ਅੱਗ ਉੱਗ ਲਾਉਣ ਕਰਕੇ ਆ, ਰੱਬ ਜਾਣੇ ਵੀ ਬਹੁਤ ਜ਼ਿਆਦਾ ਉਹ ਆ ਹਨਾ। ਬਾਕੀ ਇੱਕ ਨਾ ਬਈ ਹੋਰ ਤੁਹਾਨੂੰ ਮੈਂ ਖਬਰ ਦੀ ਮੇਰੇ ਵੀਡੀਓ ਤਾਂ ਵੈਸੇ ਕਈ ਦਿਨ ਦੀ ਹੋਈ ਹੋਈ ਆ, ਉਹ ਕੰਮ ਤਾਂ ਕਈ ਦਿਨ ਦਾ ਹੋਇਆ ਨਾ। ਆਪਣੇ ਨਾ ਮੁੰਡਾ ਇੱਕ ਆਪਣੇ ਇੱਥੇ ਸ਼ਾਹਕੋਟ ਦਾ ਪੰਨੂ ਆ ਬਾਈ, ਉਹਦਾ ਨਾ ਡਰਾਈਵਰ ਦਾ ਜਿਹੜਾ, ਬਸ ਪੁੱਤ ਬਸ, ਉਹਦਾ ਡਰਾਈਵਰ ਆ ਨਾ ਮੱਕੀ ਵਾਲੀ ਕਟਰ ਦੇ ਵਿੱਚ ਕਿਤੇ ਟਾਂਡੇ ਟੁੰਡੇ ਕੱਢਣ ਲੱਗਿਆ ਤਾਂ ਚੱਲਦੇ ਲੀਵਰ ਚੋਂ ਕਿਤੇ ਬਾਈ ਕਟਰ ਨੇ ਖਿੱਚ ਲਿਆ, ਦੋਏ ਵਿਚਾਰੇ ਦੀਆਂ ਲੱਤਾਂ ਹਨਾ ਕੰਡਮ ਹੋ ਗਈਆਂ।
ਕਲੰਡੇ ਦਾ ਪਲਫਾ ਕਲੰਡਾ ਲਗਾ ਪਹਿਲਾਂ।
ਬਾਕੀ ਦੇਖਿਆ ਤਾਂ ਹੈ ਨਹੀਂ, ਜੇ ਗਏ ਤਾਂ ਹੈ ਨਹੀਂ, ਮੈਨੂੰ ਜਾਣੀ ਉੱਥੇ ਲੱਗਿਆ ਤਾਂ ਪਤਾ। ਬਾਕੀ ਜਿੰਨੇ ਵੀ ਮੇਰੇ ਵੀਡੀਓ ਦੇਖਣ ਵਾਲੇ ਆ ਨਾ ਦਾਨੀ ਸੱਜਣ ਆ, ਆਪਾਂ ਉਹਨਾਂ ਦੀ ਵੀਡੀਓ ਬਣਾ, ਮੈਂ ਜਾ ਕੇ ਆਉਣਾ ਉਹਦੇ ਕੋਲ ਕਿਸੇ ਦਿਨ। ਮੈਨੂੰ ਕਈ ਦਿੰਦਾ ਮੇਰੇ ਯਾਰ ਹਨਾ, ਕਈ ਬੰਦਿਆਂ ਦੇ ਫੋਨ ਆਇਆ ਵੀਰੇ ਯਾਰ ਕਰ ਉਹ ਮੁੰਡੇ ਵਾਸਤੇ ਕੁਛ।
ਇੱਕ ਪੇਨ ਕਿਲਰ ਪਾ ਗੁੱਡੀ।
ਮੈਂ ਕਿਹਾ ਕੋਈ ਗੱਲ ਨਹੀਂ ਵੀਰੇ, ਜਿੰਨੇ ਕੁ ਜੋਗੇ ਆਪਾਂ ਨਾ ਹੈਗੇ ਆ ਨਾ ਉਨੇ ਕੁ ਆਪਾਂ ਕਰਾਂਗੇ, ਬਾਕੀ ਸੱਜਣ ਮਿੱਤਰਾਂ ਦੇ ਕਰਾਵਾਂਗੇ ਕਹਿ ਕੂ ਕੇ ਵੀ ਜਿਹੜੀ ਮੁੰਡੇ ਦਾ ਉਹਦਾ ਹਨਾ।
ਟ੍ਰੈਮਰ ਟਾਈਪ ਆ। ਕਿਸਤੇ ਪੰਜ ਸੌ ਵਾਲੀ ਟਰਾਮਾਡੋਲ ਪਾਇਆ।
ਹੁਣ ਬਾਈ ਲੱਤਾਂ ਦੇ ਬਿਨਾਂ ਤਾਂ ਬੰਦਾ ਕੰਡਮ ਹੀ ਹੋ ਜਾਂਦਾ ਨਾ, ਸਾਰਿਆਂ ਤੋਂ ਬੜੀ ਮਜਬੂਰ
ਔਰ ਇੱਕ ਐਮਸੈਟ ਲਗਾ ਦਿਓ ਪੈਂਟੋਸੈਟ।
ਇੱਥੇ ਤਾਂ ਨਹੀਂ ਦਰਦ?
ਤਾਂ ਲੱਤਾਂ ਹੀ ਆ ਕੰਮ ਕਰਦੀਆਂ ਜਿਹੜੀਆਂ। ਵੀ ਉਹ ਮੱਕੀ ਵਾਲੇ ਕਟਰ ਦੇ ਵਿੱਚ ਆ ਗਿਆ। ਬਾਕੀ ਮੈਂ ਸ਼ਾਰਟ ਉਹਦਾ ਲਾ ਵੀ ਦਿੰਦਾ ਵੀਰ ਦਾ, ਆਹ ਹਾਲਾਤ ਆ ਉਹਦੇ, ਦੇਖ ਲਓ ਤੁਹਾਡੇ ਵੀਡੀਓ ਚੱਲਦੀ ਆ ਹਨਾ। ਵੀ ਬਹੁਤਾ ਯਾਰ ਮਾਲਕ ਨੇ ਮਾੜਾ ਕਰਿਆ ਯਾਰ ਹਨਾ। ਬਾਕੀ ਪਤਾ ਨਹੀਂ ਹੁਣ ਅਗਲੇ ਪਿਛਲੇ ਜਨਮਾਂ ਦਾ ਕੋਈ ਲੇਖਾ ਦੇਖਾ ਹੁੰਦਾ ਹਨਾ। ਤਾਂ ਆਪਾਂ ਸਾਰਿਆਂ ਨੇ ਬਾਈ ਉਹਦੀ ਰਲ ਮਿਲ ਕੇ ਹਨਾ ਮੁੰਡੇ ਦੀ ਮਦਦ ਜ਼ਰੂਰ ਕਰਨੀ ਆ, ਵੀ ਜਿਹੜਾ ਬੱਚੇ ਆ ਉਹਦੇ ਪਰਿਵਾਰ ਆ ਹਨਾ ਸਾਰੇ। ਮੈਂ ਇੱਕ ਦਿਨ ਜਾ ਕੇ ਆਉਂਗਾ ਉਹਦੇ ਕੋਲੇ, ਹਜੇ ਘਰੇ ਨਹੀਂ ਆਇਆ, ਹਸਪਤਾਲ 'ਚ ਆ, ਮੰਨ ਲਓ ਬਹੁਤ ਸੀਰੀਅਸ ਹਾਲਾਤ ਤੇ। ਬਾਕੀ ਤੁਸੀਂ ਵੀਡੀਓ ਦੇਖ ਹੀ ਲਈ ਥੱਲੇ ਹਨਾ, ਸਕਿੱਟ ਲੱਗੀ ਹੋਈ ਆ, ਬਹੁਤ ਜ਼ਿਆਦਾ ਉਹ ਤੇ ਉਹਦੇ ਕਰਕੇ ਫਿਰ ਹੁਣ ਆਪਾਂ ਨਾਲੇ ਉਹਦੇ ਘਰੇ ਜਾ ਕੇ ਆਵਾਂਗੇ, ਨਾਲੇ ਫਿਰ ਉਹਦਾ ਸਕਰੀਨ ਤੇ ਨਾ ਸਕੈਨਰ ਜਾਂ ਉਹਦਾ ਗੂਗਲ ਪੇ ਜਾਂ ਪੇਟੀਐਮ ਨੰਬਰ, ਕੋਈ ਵੀ ਨੰਬਰ ਤੋਂ ਸ਼ੋਅ ਕਰਾਂਗੇ, ਉਹ 'ਤੇ ਆਪਾਂ ਹਨਾ ਥੋੜ੍ਹੀ ਥੋੜ੍ਹੀ ਕਰਕੇ ਜੇ ਮੇਰਾ ਵੀਰ ਉਹਦੀ ਮਦਦ ਹੋ ਜਾਵੇ ਤਾਂ ਬਈ ਫਾਇਦਾ ਹੀ ਆ, ਭਲਾ ਹੀ ਆ ਹਨਾ। ਲੱਤਾਂ ਦੇ ਬਿਨਾਂ ਵਿਚਾਰਾ ਕੰਡਮ ਹੋ ਕੇ ਬਹਿ ਗਿਆ, ਪਤਾ ਨਹੀਂ ਹੁਣ ਸੀ ਮਸ਼ੀਨ ਚੱਲਣੀ ਆ ਜਾਂ ਨਹੀਂ ਚੱਲਣੀ। ਕਾਰਾਗਿਰੀ ਵੀ ਹੱਥ 'ਚ ਜਿਹੜੀ ਹੈਗੀ ਤੀ ਹਨਾ ਰੱਬ ਨੇ ਉਹ 'ਤੇ ਜਮਾਂ ਹੀ ਬੰਦਾ ਜਾਂ ਬੈਠ ਜਾਵੇ ਫਿਰ ਬਾਈ ਔਖਾ ਹੋ ਜਾਂਦਾ ਨਾ, ਵੀ ਕਿਸੇ ਪਾਸੇ ਤੇ ਸਾਰੇ ਪਾਸੇ ਰਾਹ ਬੰਦ ਹੋ ਜਾਂਦੇ ਆਮਦਨ ਦੇ। ਹਜੇ ਬੱਚਿਆਂ ਦਾ ਪਤਾ ਨਹੀਂ ਕੀ ਹਾਲ ਹੋ, ਛੋਟੇ ਪਤਾ ਨਹੀਂ ਐਡੀ ਕੀ ਖਬਰ ਤਾਂ ਹਜੇ ਕੋਈ ਲੱਗੀ ਨਹੀਂ ਹੈ ਨਾ, ਪਰਿਵਾਰ ਤੱਕ ਤਾਂ ਆਪਾਂ ਗਏ ਵੀ ਨਹੀਂ, ਨਾ ਹਜੇ ਪੁੱਛਦੇ ਹੀ ਚੰਗੇ ਲੱਗਦੇ ਆ। ਹੁਣ ਮੈਂ ਜਾਊਂਗਾ ਬਾਈ ਕਿਸੇ ਦਿਨ ਜਲੰਧਰ ਹਸਪਤਾਲ 'ਚ ਆ ਕਹਿੰਦੀ ਉਹ, ਉਹਦੇ ਕੋਲ ਜਾ ਕੇ ਹੈ ਨਾ ਆਪਾਂ ਗੱਲਬਾਤ ਕਰਕੇ ਉਹਨਾਂ ਗੱਲ ਪਰਿਵਾਰ ਗੈਰ ਸਾਰੀ ਜਾਣਕਾਰੀ ਜਿਹੜੀ ਸਾਂਝੀ ਕਰਾਂਗੇ ਇਹਨਾਂ ਤੇ। ਬਾਕੀ ਹੁਣ ਮੱਕੀ ਦਾ ਕੰਮ ਤਾਂ ਆਪਣਾ ਨਿਬੜ ਗਿਆ, ਇਹ ਨਿਬੜਨੇ ਦੇ ਬਾਅਦ ਹੁਣ ਦੇਖਦੇ ਆ ਕਿਤੇ ਵੀ ਮੱਕੀ ਦਾ ਕਿਤੇ ਆਲੇ ਦੁਆਲੇ ਮਿਲ ਜਵੇ ਹੋਰ ਹਨਾ। ਚਲੋ ਜਿਵੇਂ ਐਤਕੀ ਮੈਨੂੰ ਪਤਾ ਲੱਗਿਆ ਵੀ ਬਾਹਰਲੇ ਸੂਬਿਆਂ ਦੇ ਵਿੱਚ ਵੀ ਮੱਕੀ ਆ, ਆਂਧਰਾ ਕੇਰਲਾ ਦੇ ਵਿੱਚ ਕਹਿੰਦੇ ਬਹੁਤ ਮੱਕੀ ਹੁੰਦੀ ਆ। ਮੈਂ ਕਿਹਾ ਵੀ ਹੁਣ ਮਸ਼ੀਨ ਲਈ ਹੋਈ ਆ ਨਾ, ਖੜੀ ਕਾਹਨੂੰ ਕਰਨੀ ਆ ਬਾਈ, ਚੱਲੀ ਜਾਵਾਂਗੇ, ਕੁਛ ਫੂਕ ਕੇ ਆਵਾਂਗੇ, ਡੀਜ਼ਲ ਪੰਜ ਸੱਤ ਹਜ਼ਾਰ ਦਾ ਫੂਕਾਂਗੇ, ਕੁਛ ਨਾ ਕੁਛ ਤਾਂ ਖੱਟਾਂਗੇ ਹਨਾ। ਵੀ ਬਾਕੀ ਤੁਸੀਂ ਦੱਸਿਓ ਬਾਈ ਕਮੈਂਟਾਂ ਦੇ ਵਿੱਚ ਜ਼ਰੂਰ ਵੀ ਕਿਹੜੇ ਏਰੀਏ ਦੇ ਵਿੱਚ ਹਜੇ ਮੱਕੀ ਦੀ ਫਸਲ ਹੁਣ ਵੱਢਣੀ ਹੈ ਜਿਹੜੀ ਚੱਲਣੀ ਆ ਹਨਾ, ਕਿਹੜੇ ਏਰੀਏ ਦੇ ਵਿੱਚ ਜ਼ਿਆਦੇ ਆ। ਐਤਕੀ ਮੈਨੂੰ ਪਤਾ ਲੱਗਿਆ ਵੀ ਯੂਪੀ 'ਚ ਵੀ, ਐਮਪੀ 'ਚ, ਰਾਜਸਥਾਨ 'ਚ ਮੱਕੀ ਦੀ ਫਸਲ ਆ ਜਿਹੜੀ ਬਜਾਂਤ ਖਾਸੀ ਆ। ਬਾਕੀ ਹੁਣ ਇੱਥੇ ਤੁਹਾਨੂੰ ਪਤਾ ਹੀ ਆ ਨਾ, ਕੰਮ ਫਾਈਨਲ ਹੋ ਗਿਆ, ਨੇੜ 'ਚ ਆ ਉਰੇ ਤਾਂ। ਹੁਣ ਮੰਨ ਲਓ ਇੱਕ ਅੱਧੀ ਦਿਹਾੜੀ ਸਾਡੀ ਕੱਲ੍ਹ ਨੂੰ ਚਾਰ ਪੰਜ ਕਿੱਲੇ ਆ, ਉਹ ਵੱਢ ਕੇ ਆਪਾਂ ਵਿਹਲੇ ਹੋ ਜਾਵਾਂਗੇ। ਆ ਜਾ ਜੋ ਆ ਜਾ, ਉਂਗਲੀ ਫੜ ਲਾ ਪਾਪਾ ਦੀ। ਉਹ ਕੱਲ੍ਹ ਨੂੰ ਤਿੰਨ ਚਾਰ ਕੁ ਕਿੱਲੇ ਆ, ਉਹ ਵੱਢਾਂਗੇ ਜਾ ਕੇ। ਉਹਦੇ ਬਾਅਦ ਚਾਰ ਵਾਲੀ ਮਸ਼ੀਨ ਤੇ ਜਿਹੜੀ ਹੈ ਨਾ, ਉਹਦਾ ਵੀ ਤੁਹਾਨੂੰ ਪਤਾ ਹੀ ਹੁਣ ਬਾਈ ਮੀਂਹ ਪੈਣ ਲੱਗ ਗਏ, ਨਾਲ ਟਰੈਕਟਰ ਤੁਰਦਾ ਨਹੀਂ ਹੈਗਾ, ਮਸ਼ੀਨ ਤੁਰਦੀ ਆ ਇਕੱਲੀ, ਫਿਰ ਟੋਕਰੀਆਂ ਦਾ ਸਵਾਦ ਨਹੀਂ ਆਉਂਦਾ ਹਨਾ, ਡੀਜ਼ਲ ਬਹੁਤ ਖਪਤ ਹੁੰਦੀ ਆ। ਫਿਰ ਮੈਂ ਕਿਹਾ ਵੀ ਹਨਾ ਦੋ ਚਾਰ ਦਿਨ ਦੇਖੀਏ ਪਹਿਲਾਂ ਕੀ ਹਿਸਾਬ ਕਿਤਾਬ ਆ, ਨਾਲੇ ਅੰਕਲ ਹੁਣੀ ਆ ਜਾਣਗੇ ਫਿਰ ਇੱਕ ਦੋ ਦਿਨ 'ਚ, ਉਹ ਵੀ ਬਾਹਰ ਨੂੰ ਗਏ ਹੋਏ ਤੇ ਉਹਨਾਂ ਦੇ ਆਉਣ ਕਰਕੇ ਫਿਰ ਚਲੋ ਪੰਡਾਂ ਜਿਹੜੀਆਂ ਚਾਰ ਦੀਆਂ ਉਹ ਕੁਛ ਕੁ ਬਣਾ ਲਾਂਗੇ ਹਨਾ। ਬਾਕੀ ਜੇ ਚਾਰ ਵਾਲੀ ਮਸ਼ੀਨ ਤੇ ਬਾਈ ਕੰਮ ਕਰਨ ਵਾਲੇ ਬੰਦੇ ਹੈਗੇ ਆ ਨਾ, ਪੰਜ ਚਾਰ ਬੰਦੇ, ਪੰਜ ਦਾ ਗਰੁੱਪ ਹੋਵੇ, ਮੇਰੇ ਨਾਲ ਜ਼ਰੂਰ ਕਨੈਕਟ ਕਰਿਓ, ਕਮੈਂਟਾਂ ਦੇ ਵਿੱਚ ਮੈਨੂੰ ਨੰਬਰ ਦਿਓ। ਜਾਂ ਕੰਮ ਕਰਨ ਵਾਲੇ ਬੰਦੇ ਹੋਣ ਬਾਈ, ਨਸ਼ਾ ਪੱਤਾ ਕੋਈ ਨਹੀਂ, ਰੋਟੀ ਪਾਣੀ ਖੁੱਲਾ ਮਿਲੂਗਾ ਹਨਾ। ਆ ਜਾ, ਨਸ਼ਾ ਪੱਤਾ ਕੋਈ ਨਹੀਂ ਮਿਲਣਾ ਬਾਈ, ਰੋਟੀ ਜਿਹੜੀ ਉਹ ਖੁੱਲੀ ਮਿਲੂਗੀ, ਰੋਟੀ ਵਾਲੀ ਕੋਈ ਸੀਨ ਨਹੀਂ ਹੈਗਾ ਵੀ ਜਿਹੜਾ ਕੋਈ ਕਹਿਣਗੇ ਉਹ ਮਿਲੂਗਾ। ਪਰ ਨਾ ਆ ਜਾ ਉਰੇ ਆ ਜਾ, ਤੁਹਾਨੂੰ ਪਤਾ ਹੀ ਹੈ ਨਾ ਵੀ ਨਸ਼ੇ ਪੱਤੇ ਵਾਲਾ ਬਾਈ ਬੰਦਾ ਕੰਮ ਵੀ ਇੱਕ ਤਾਂ ਉੱਠਦਾ ਨਹੀਂ ਸਵੇਰੇ, ਫਿਰ ਕੰਮ ਨੂੰ ਵੀ ਸਾਰੀ ਦਿਹਾੜੀ ਹੈ ਨਾ ਕਹਿ ਸੁਣ ਕੇ ਹੀ ਕਰਾਉਣਾ ਪੈਂਦਾ। ਇੱਕ ਦੋ ਹੈਗੇ ਤੇ ਸਾਡੇ ਜੀ ਐਤਕੀ ਨਸ਼ੇ ਵਾਲੇ ਵੀ ਅਚਾਰ ਵਾਲੇ ਗੱਠਾਂ ਦੇ ਰੱਖੇ ਤੇ ਮੁੰਡੇ, ਉਹ ਫਿਰ ਸੂਤ ਨਹੀਂ ਆਇਆ ਹੈਗਾ ਉਹਨਾਂ ਗੱਲ, ਫਿਰ ਵਿਚਾਲੇ ਹੀ ਉਹ ਅਸੀਂ ਉਹਨੂੰ ਨਸ਼ੇ ਨੁਸ਼ੇ ਤੇ ਰੋਕਿਆ, ਉਦੋਂ ਆਪਣਾ ਤਿੱਤਰ ਫੰਗੀ ਹੋ ਗਏ। ਬਾਕੀ ਦੱਸਿਓ ਮੇਰਾ ਵੀਰ ਜ਼ਰੂਰ ਹੈ ਨਾ ਜੇ ਕੋਈ ਹੋਇਆ ਵੀਰ ਆਪਣਾ। ਬਾਕੀ ਇੱਕ ਆਪਾਂ ਨੂੰ ਹਨਾ ਬਾਈ ਵੀਡੀਓ ਬਣਾਉਣ ਵਾਸਤੇ ਵੀਰ ਦੀ ਲੋੜ ਆ, ਜਿਵੇਂ ਆਪਣੇ ਕੈਮਰਾਮੈਨ ਕਹਿ ਦਈਏ ਆਪਾਂ ਹਨਾ ਵੀ ਚਲੋ ਜਿਵੇਂ ਆਪਾਂ ਹੁਣ ਕੰਮ ਕਾਰ ਕਰਦੇ ਆ, ਆਪਣਾ ਚੈਨਲ ਆ ਸੋਸ਼ਲ ਮੀਡੀਆ ਤੇ NINDER RATTON ਦੇ ਨਾਲ ਤੁਸੀਂ ਦੇਖਦੇ ਹੀ ਆ ਨਾ, ਮੇਰੇ ਤਿੰਨ ਫੇਸਬੁੱਕ ਹੋ ਗਿਆ, ਇੰਸਟਾਗ੍ਰਾਮ ਹੋ ਗਈ, ਇਹ ਤਿੰਨ ਚੈਨਲਾਂ ਵਾਸਤੇ ਨਾ ਆਪਾਂ ਨੂੰ ਮੁੰਡਾ ਮਤਲਬ ਕੈਮਰਾਮੈਨ ਹੀ ਚਾਹੀਦਾ ਬਸ। ਬਾਕੀ ਐਡੀਟਿੰਗ ਡੂਟਿੰਗ ਤਾਂ ਮੈਂ ਆਪੇ ਬਥੇਰੀ ਕਰ ਲੈਂਦਾ ਹਨਾ। ਚਲੋ ਉਹ ਤਾਂ ਜੇ ਬੰਦਾ ਕੈਮਰਾਮੈਨ ਮਿਲੂਗਾ, ਐਡੀਟਿੰਗ ਦੀ ਗੱਲ ਵੀ ਉਹਦੇ ਨਾਲ ਕਰ ਲਾਂਗੇ ਜੇ ਕਰਦਾ ਹੋਇਆ ਨਾ, ਉਹ ਵੀ ਵਿੱਚੇ ਕਰਾ ਲਿਆ ਕਰਾਂਗੇ ਆਪਾਂ ਦੇਖ ਕੇ। ਬਾਕੀ ਦੱਸਿਓ ਬਾਈ ਜਰੂਰ ਕਮੈਂਟ ਕਰਕੇ। ਚਲੋ ਹੁਣ ਜੋਤ ਆ ਕਿਆ ਕਰਦਾ ਪੁੱਤ, ਕਿਆ ਕਰਦਾ? ਸੱਪ ਦੀ ਖੱਡ ਆ ਇਹ, ਜਮਾਂ ਹੀ ਨਹੀਂ ਸਾਲਾ ਡਰਦਾ ਹੈਗਾ। ਸੱਪ ਆ ਗਿਆ, ਸੱਪ ਆ ਗਿਆ, ਕਿੱਥੇ ਆ?
ਕਿੱਥੇ ਕਿੱਥੇ ਆ? ਕਿੱਥੇ ਕਿੱਥੇ ਆ? ਨਾ ਪੁੱਤ, ਸੱਪ ਮਾਊ ਆ, ਮਾਊ ਆ ਜਾਊਗਾ। ਕਿਵੇਂ ਕਰਦਾ ਹੁੰਦਾ ਮਾਊ? ਮਾਊ ਕਿੱਕਣ ਕਰਦਾ ਹੁੰਦਾ ਹੈ? ਕਿੱਕਣ ਤੁਰਦਾ ਹੁੰਦਾ ਮਾਊ? ਮਾਊ ਕਿੱਕਣ ਕਰਦਾ ਹੁੰਦਾ ਹੈ? ਹੋ ਮਾਊ ਕਿੱਕਣ ਕਰਦਾ ਹੁੰਦਾ? ਦੰਦੀ ਵੱਢੂਗਾ ਤੇਰੇ ਸਾਲਿਆ ਮਾਊ। ਖੱਡਾਂ ਪੈਰ ਧਰੀ ਜਾਂਦਾ, ਦੰਦੀ ਵੱਢੂ ਤੇਰੇ। ਪਾਣੀ ਆ ਪੁੱਤ, ਸੂਆ ਚੱਲਦਾ। ਨਹਾਉਣਾ? ਆ ਜਾ ਨਹਾਵਾਂ, ਆ ਜਾ ਨਹਾਵਾਂ, ਆ ਜਾ ਆ ਜਾ ਆ ਜਾ ਆ ਜਾ ਆ ਜਾ। ਨਹਾਉਣਾ ਹੈ? ਨਹੀਂ ਪੁੱਤ, ਰਾਤ ਖਰਾਬ ਸੂਏ 'ਚ ਨਾ, ਗੰਦਾ ਪਾਣੀ ਆ, ਖਰਾਬ ਹੋ ਜਾਊਗਾ ਤੂੰ ਨਹਾ ਕੇ, ਤੇਰਾ ਰੰਗ ਖਰਾਬ ਹੋ ਜਾਊਗਾ ਫਿਰ ਮੇਰਾ ਪੁੱਤ, ਗੋਰਾ ਨਹੀਂ ਰਹਿਣਾ, ਫਿਰ ਕਾਲਾ ਹੋ ਜਾਊਗਾ ਨਾ, ਹਨਾ? ਜੋ ਤਾਂ ਹੱਸਦਾ ਕਿੱਕਣ ਹੁੰਦਾ, ਹੱਸ ਕੇ ਤਾਂ ਦਿਖਾ ਦੋ ਫਿਰ। ਹਾਸੀਆਂ ਕਿੱਕਣ ਕਰਦਾ ਹੁੰਦਾ? ਪਹਿਲਾਂ ਹਾਸੀ ਕਰਕੇ ਦਿਖਾਓ ਓਏ, ਪਹਿਲਾਂ ਹਾਸੀਆਂ ਕਰਕੇ ਦਿਖਾ ਜੋਤੇ, ਕਰਦੇ ਹਾਸੀ ਤਾਂ ਕਰਕੇ ਦਿਖਾ ਦੇ। ਜੋਤ ਹੱਸਦਾ ਕਿੱਕਣ ਹੁੰਦਾ? ਚੱਲ ਆ ਜਾ ਗੋਦੀ ਚੜ੍ਹ ਬੈ, ਗੋਦੀ ਚੜ੍ਹ ਕੇ ਦਿਖਾ, ਬੁੱਗੀ ਦਿਖਾ ਦੇ, ਬੁੱਗੀ ਤਾਂ ਦਿਖਾ ਦੇ। ਮਸਤ ਹੋਇਆ ਵਾ, ਗਿਰ ਗਿਆ ਗਿਰ ਗਿਆ, ਮਸਤ ਹੋਇਆ ਪਿਆ ਹੁਣ ਪੂਰਾ। ਇਹਨਾਂ ਜਾ ਕੇ ਬਾਈ ਹਨਾ ਦੋ ਤਿੰਨ ਮਹੀਨੇ ਜਿਹੜੇ ਲਾਣੇ ਆ ਲਾਈ ਦੇ ਕੰਬਾਈਨਾਂ ਤੇ ਆ ਕੇ ਇਹਨਾਂ ਦਾ ਜਮੇ ਹੀ ਨਹੀਂ ਪਤਾ ਲੱਗਦਾ ਇਹਨਾਂ ਕੋਲ ਆਏ ਤੇ ਐ ਹੁੰਦਾ ਵੀ ਪਤਾ ਨਹੀਂ ਲੱਗੇ ਹੀ ਸੀਜ਼ਨ ਨਾ ਉਰੀ ਘਰ ਨਾ ਇਹਨਾਂ ਕੋਲੇ ਤੇ ਵਿੱਚੇ ਦੇ ਇਹਨਾਂ ਦੇ। ਅਜੇ ਤਾਂ ਇਹ ਬੜਾ ਹੈ, ਛੋਟਾ ਦੇਖਿਓ ਤੁਸੀਂ ਉਹ ਵੀ ਨਾ ਆਏ ਨਹੀਂ ਛੱਡਣਾ ਪੁੱਤ। ਆ ਜਾ ਪਾਪਾ ਦੀ ਗੋਦੀ ਚੜ੍ਹ ਜਾਓ ਫੇ, ਆ ਜਾਓ। ਬਾਕੀ ਐ ਸੋਆ ਤਾਂ ਸੋਆਬੀਨ ਦਾ ਸੀਜ਼ਨ ਹੁੰਦਾ ਹਨਾ, ਝੋਨੇ ਦਾ ਹੁੰਦਾ ਗਰਮੀ ਵਾਲੇ ਦਾ, ਇੱਧਰ ਰਾਜਸਥਾਨ ਦੇ ਕੋਟੇ ਕੂਟੇ ਏਰੀਏ 'ਚ ਉਹ ਬਾਈ ਤੁਹਾਨੂੰ ਪਤਾ ਹੀ ਆ ਨਾ। ਫਿਰ ਉੱਧਰ ਇੱਧਰ ਆਪਣੇ ਪੰਜਾਬ ਦਾ ਝੋਨਾ ਚੱਲਦਾ ਹੁੰਦਾ, ਉੱਧਰ ਉੱਧਰ ਸੋਆਬੀਨ ਝੋਨਾ ਚੱਲਦੀ ਹੁੰਦੀ ਆ। ਫਿਰ ਇਹ ਵੀ ਮਸ਼ੀਨਾਂ ਨਾ ਦੇਖਣੀਆਂ ਦੋ ਕਰਤਾਰ ਵੀ, ਇਹ ਵੀ ਬਾਈ ਆਪਣੀਆਂ ਹੀ ਆ ਹਨਾ। ਜੇ ਮੈਂ ਇੱਕ ਆਪ ਦੀ ਲਈ ਆ ਤਾਂ ਉਹ ਮੇਰੀ ਇੱਕ ਨਹੀਂ ਹੈਗੀ, ਮੇਰੀਆਂ ਤਿੰਨ ਮਸ਼ੀਨਾਂ ਹਨਾ। ਮੈਂ ਆਪਾਂ ਕਦੇ ਸੋਚਿਆ ਹੀ ਨਹੀਂ ਹੈਗਾ ਨਾ ਵਿਚਾਰਿਆਂ ਨੇ ਉਹਨਾਂ ਨੇ ਹਨਾ ਉਹ ਕਰਿਆ ਵੀ ਨਿੰਦਰ ਆਪਣੀ ਮਸ਼ੀਨ ਲਿਆ, ਸਾਡੀ ਮਸ਼ੀਨ ਤੇ ਉਹ ਕਰੂਗਾ ਨਾ, ਘੱਟ ਕੰਮ ਕਰੂਗਾ ਜਾਂ ਵੱਧ ਕਰੂਗਾ। ਆਪਾਂ ਬਾਈ ਕਦੇ ਫਰਕ ਨਹੀਂ ਰੱਖਿਆ ਉਹਨਾਂ ਨਾਲੋਂ, ਉਹਨਾਂ ਦੀਆਂ ਮਸ਼ੀਨਾਂ ਹੋਈਆਂ ਕਿ ਮੇਰੀਆਂ ਹੋਈਆਂ, ਵੀ ਕਦੇ ਇਹ ਚੀਜ਼ ਨਹੀਂ ਸੋਚੀ ਨਾ ਵੀ ਉਹਨਾਂ ਦੀਆਂ ਜਾਂ ਇਹ ਮੇਰੀ ਆ। ਮੈਂ ਪਹਿਲਾਂ ਉਹਨਾਂ ਦੀਆਂ ਚਲਾ ਕੇ ਨਾ ਮੱਕੀ ਦੇ ਵਿੱਚ ਵੀ ਫੇਰ ਆਪ ਦੀ ਦੇਖਦਾ ਤਾਂ ਜਿੱਥੇ ਮੰਨ ਲਓ ਨਹੀਂ ਪਹੁੰਚਦੀ ਦੀ ਉਹ ਕਰਤਾਰ, ਉੱਥੇ ਵੀ ਉਹਨੂੰ ਭੇਜਦਾ ਹੁੰਦਾ ਤਾ। ਬਾਕੀ ਸੀਜ਼ਨ ਵਧੀਆ ਲੱਗ ਗਿਆ, ਮਹਾਰਾਜ ਦੀ ਕਿਰਪਾ ਕਹਿ ਲਓ ਵੀ ਤਿੰਨੇ ਮਸ਼ੀਨਾਂ ਦਾ ਸੀਜ਼ਨ ਹਨਾ ਵਧੀਆ ਲੱਗ ਗਏ। ਉਹਦੇ ਬਾਅਦ ਹੁਣ ਚਾਰ ਵਾਲੀ ਮਸ਼ੀਨ ਦਾ ਇਹ ਚੱਲਦਾ, ਇਹ ਵੀ ਚੱਲੂਗਾ ਹਜੇ ਸੱਤ ਅੱਠ ਦਸ ਦਿਨ, ਦਸ ਦਿਨ ਤਾਂ ਮੰਨ ਕੇ ਚੱਲੋ ਵੀ ਇਹ ਲੱਗ ਜਾਣਾ ਹੈ। ਬਾਕੀ ਦੱਸਿਓ ਬਾਈ ਜ਼ਰੂਰ ਆ ਜਿਹੜੇ ਕੰਮ ਮੈਂ ਕਹੇ ਆ ਨਾ ਬਾਈ ਜ਼ਰੂਰ ਹਨਾ, ਇੱਕ ਦੋ ਕੁ ਵੀ ਇੱਕ ਤਾਂ ਆਪਾਂ ਮੁੰਡੇ ਦੀ ਮਦਦ ਆ ਜਿਹੜੀ ਜ਼ਰੂਰ ਕਰਨੀ ਆ ਉਹਦੀ ਵਿਚਾਰੇ ਦੀ ਹਨਾ, ਜਿਹੜੇ ਮੁੰਡੇ ਦੇ ਕਟਰ ਚ ਲੱਤਾਂ ਆਈਆਂ, ਜ਼ਰੂਰ ਬਾਈ ਉਹਦਾ ਕਰਨਾ ਪਰਿਵਾਰ। ਮੈਂ ਪੰਨੂ ਬਾਈ ਨੂੰ ਹਨਾ ਆਪਣੇ ਮਿਲੂੰਗਾ ਸ਼ਾਹਕੋਟ, ਉਹ ਵੀ ਵੀਰ ਨੂੰ ਤਾਂ ਪੁੱਛੂੰਗਾ ਨਾ ਥਾਂ ਟਿਕਾਣਾ ਕਿਹੜਾ ਪਿੰਡ ਆ ਮੁੰਡੇ ਦਾ, ਉਹਦਾ ਵੀਰ ਦਾ ਆਪਣੇ ਦਾ, ਕਿਹੜਾ ਫੋਰਮੈਨ ਦਾ ਡਰਾਈਵਰ ਜਿਹੜਾ ਜੋ ਵੀ ਤਾਂ। ਚਲੋ ਹੁਣ ਤਾਂ ਬਾਈ ਜਮੇ ਲੱਤਾਂ ਨਾ ਮੈਨੂੰ ਪਤਾ ਲੱਗਿਆ ਵੀ ਪੱਟਾਂ ਕੋਲ ਤੇ ਕਹਿੰਦੇ ਥੱਲੇ ਤਾਂ ਖਤਮੇ ਕਰਤੀਆਂ ਡਾਕਟਰਾਂ ਨੇ ਵੀ। ਹੁਣ ਬਾਈ ਜੇ ਹੈ ਹੀ ਕੁਛ ਨਹੀਂ ਤਾਂ ਤੁਹਾਨੂੰ ਪਤਾ ਜਿਵੇਂ ਟਾਂਡੇ ਦਾ ਹਾਲ ਦੇਖ ਲਓ ਕਿਆ, ਇੱਧਰ ਆ ਜਾ, ਟਾਂਡੇ ਦਾ ਦੇਖ ਲਓ ਕੀ ਹਾਲ ਕਰ ਦਿੰਦਾ। ਹੁਣ ਤੂੰ ਤਾਂ ਫੇਰ ਲੱਤਾਂ ਦੇਖ ਲਓ ਨਾ, ਟਾਂਡਾ ਤਾਂ ਸਿਰਫ ਉਂਗਲੀ ਵਰਗਾ ਪਤਲਾ ਹੁੰਦਾ, ਉਦੋਂ ਐ ਮਰੋੜ ਕੇ ਸਿੱਟ ਦਿੰਦਾ। ਹੁਣ ਲੱਤ ਦਾ ਤੁਸੀਂ ਦੇਖ ਲਓ ਬਈ ਕੀ ਜ਼ੁਲਮ ਹੈ ਯਾਰ, ਢਿਆ ਨਾ ਇੱਕ। ਇਹ ਆਪਾਂ ਜ਼ਰੂਰ ਬਾਈ ਉਹਦੀ ਮਦਦ ਕਰਨੀ ਆ ਨਾ। ਸੱਜਣ ਮਿੱਤਰਾਂ ਜਿਹੜੇ ਮੇਰੇ ਵੀਡੀਓ ਦੇਖਦੇ ਆ ਨਾ ਬਾਹਰ, ਐਨ ਆਰ ਆਈ ਵੀਰ ਹੋ ਗਏ ਜਾਂ ਪੰਜਾਬ ਚੋਂ ਕਿਤੇ ਤੇ ਵੀ ਆ, ਵੀ ਆਪਾਂ ਨੇ ਉਹਦੀ ਜ਼ਰੂਰ ਬਾਈ ਦੀ ਹਨਾ ਚਾਹੇ ਥੋੜੀ ਜਿਹੀ ਉਹ ਕਰੀਏ ਜਿੰਨੇ ਕੁ ਜੋਗੇ ਆਪਾਂ ਹੈਗੇ ਆ ਬਾਈ ਹਨਾ। ਪਹਿਲਾਂ ਪਹਿਲ ਆਪਾਂ ਕਰਾਂਗੇ, ਬਾਕੀ ਤੁਹਾਡੀ ਜਿਹਦੀ ਮੇਰਾ ਵੀਰ ਇੱਛਾ ਹਨਾ, ਕੋਈ ਕਿਸੇ ਨੂੰ ਇਹ ਨਹੀਂ ਵੀ ਇੰਨੇ ਦੇਣੇ ਆ, ਜਿੰਨੀ ਸ਼ਰਧਾ ਆਪਾਂ ਉਹਨਾਂ ਦਾ, ਮੈਂ ਉਹਨਾਂ ਦੇ ਫੈਮਿਲੀ ਨੂੰ ਮਿਲੂੰਗਾ, ਉਹਨਾਂ ਦੇ ਉਹਨਾਂ ਦਾ ਅਕਾਊਂਟ ਨੰਬਰ ਜਾਂ ਕੁਝ ਵੀ ਲੈ ਕੇ ਲਾ ਕੇ ਐਨ ਪੂਰੀ ਪੱਕੇ ਜਿੰਦੇ ਲਾ ਕੇ ਛੱਡੂੰਗਾ ਨਾ। ਕਈ ਵੀਰ ਇਹ 'ਚ ਵੀ ਕਹਿਣਗੇ ਨਿੰਦਰ ਪਤਾ ਨਹੀਂ ਕੀ ਬਈ, ਨਿੰਦਰ ਕਮਾਉਣ ਨੂੰ ਫਿਰ ਐਂ ਖਾਣ ਨੂੰ ਫਿਰਦਾ। ਬਾਈ ਰੱਬ ਨੇ ਸਭ ਕੁਝ ਦਿੱਤਾ ਹੈ ਨਾ, ਆਪਾਂ ਨੂੰ ਇਹੋ ਜਿਹੇ ਉਹਦੀ ਲੋੜ ਨਹੀਂ। ਆ ਜਿਹੜੇ ਫਿਰਦੇ ਆ ਨਾ ਮੈਂ ਆਹ ਆਹ ਇਹ ਮੇਰੀ ਮਿਹਨਤ ਦੀ ਕਮਾਈ ਉਹ ਆ, ਆ ਫਿਰਦੇ ਆ ਭੱਜੇ ਜਿਹੜੇ ਰਾਜੇ ਮੇਰੇ ਆ ਦੇ, ਇਹ ਮੇਰੀ ਕਰੀ ਹੋਈ ਮਿਹਨਤ ਆ ਬਾਈ, ਮੇਰੇ ਕਰੇ ਹੋਏ ਪੁੰਨ ਹਨਾ। ਚਲੋ ਕਰਨ ਕਹਿਣੇ ਵਾਲੇ ਨੇ ਤਾਂ ਕਹੇ ਜਾਣਾ, ਪਰ ਜਿਹੜੀ ਹਨਾ ਕਮਾਈ ਇਮਾਨਦਾਰੀ ਦੀ, ਸੱਚਾਈ ਦੀ, ਬੰਦਾ ਹੱਕ ਤੇ ਚੱਲਦਾ ਤਾਂ ਆਹ ਚੀਜ਼ਾਂ ਬਈ ਆ ਭੱਜੇ ਫਿਰਦੇ ਆ ਦੇਖੋ ਇੱਧਰ ਹਨਾ। ਹਜੇ ਦੂਜਾ ਉੱਥੇ ਮੰਮੀ ਉਹਨੂੰ ਲਈ ਬੈਠੀ ਸੀ, ਮੈਂ ਕਿਹਾ ਚਲੋ ਮਾਤਾ ਕੋ ਖੇਲਦਾ, ਇਹਨੂੰ ਕਿਉਂ ਛੇੜਨਾ, ਇਹ ਥੋੜਾ ਮੇਰਾ ਗੇਲਾ ਜ਼ਿਆਦਾ ਕਰਦਾ ਜਿੱਦਣ ਮੈਂ ਆ ਜਾਂਦਾ। ਚੱਲੇ ਫਿਰ ਪਾਪਾ ਜੋਤ, ਬਾਪ ਮੈਂ ਚੱਲਿਆ ਮੈਂ ਬਾਏ। ਪਾਪਾ ਜਾਣ ਕੰਮ ਤੇ, ਸੀਨ ਤੇ ਜਾਣ ਪਾਪਾ, ਸੀਨ ਤੇ ਚੱਲੇ ਬਾਏ। ਤੁਸੀਂ ਜਾਓ ਫਿਰ ਘਰ ਨੂੰ, ਮੈਂ ਚੱਲਿਆ ਸੀਨ ਤੇ। ਜਾਵਾਂ ਸੀਨ ਤੇ? ਹੈਂ ਹੋ ਜੋਤੇ ਸੀਨ ਤੇ ਜਾਵਾਂ? ਹੈਂ ਬਹੁਤ ਜਿਹੜੇ ਰੌਲਾ ਪਾ ਦਿੰਦਾ ਵੀ ਕਿੱਥੇ ਨੂੰ ਚੱਲੇ ਆ। ਚੱਲੀਏ ਪਿਆ, ਚੱਲੀਏ ਆ ਆ ਚੱਲੀ ਗੋਦੀ ਚੜ੍ਹਦੇ ਪਾਪਾ ਦੀ। ਆ ਉਹ ਮੂੰਹ ਚ ਕਿਆ ਪਾਇਆ ਕਰਦੇ ਪੁੱਤ, ਕਿਆ ਏ? ਹਾਏ ਸਾਲਾ ਬਜਰੀ ਪਾਈ ਫਿਰਦਾ ਮੂੰਹ ਚ। ਆ ਚੱਲੀਏ ਵੀ ਚੱਲ ਆਪਾਂ ਪੁੱਤ, ਬਜਰੀ ਨਹੀਂ ਪਾਉਣੀ ਹੈਗੀ, ਪੱਥਰ ਆ ਨਾ ਅੰਦਰ ਲੰਘ ਜੂਗਾ। ਬੁੱਗੀ ਤਾਂ ਕਰਦੇ ਪਰ ਇਹ ਐ ਬੁੱਗੀ ਦਿਖਾ ਦੇ ਜੋਤ, ਹੱਸਦਾ ਕਿੱਕਣ ਹੁੰਦਾ, ਕਿੱਕਣ ਹੱਸਦਾ ਹੁੰਦਾ ਦਿਖਾਈ, ਇੱਧਰ ਦਿਖਾ, ਹੱਸਦਾ ਕਿੱਕਣ ਹੁੰਦਾ, ਕਿੱਕਣ ਕਿੱਕਣ। ਜੋਤ ਦੀ ਨੋਜੀ ਕਿੱਥੇ ਆ? ਓਹੋ ਨੋਜੀ ਕਿੱਥੇ ਆ? ਨੋਜੀ ਕਿੱਥੇ ਮੇਰੇ ਪੁੱਤ ਦੀ? ਹਲੇ ਬਈ ਐ ਥੋੜਾ ਜਿਹਾ ਨਾ ਕੈਮਰੇ ਨੇ ਪਤਾ ਨਹੀਂ ਮੋਬਾਈਲ ਕਰਕੇ ਕਰਦਾ, ਨਹੀਂ ਤਾਂ ਝੱਟ ਝੱਟ ਗੱਲਾਂ ਦੱਸਦਾ। ਪਾਲਾ ਚੱਪਲ ਪਾਲਾ, ਨਹੀਂ ਤਾਂ ਪੂਰਾ ਐਨ ਖੁਸ਼ ਹੋਇਆ ਹੁੰਦਾ। ਮੈਂ ਕਿਹਾ ਚਲੋ ਅੱਜ ਦਾ ਜਿਹੜੀ ਵੀਡੀਓ ਆ ਨਾ, ਇਹ ਵੀ ਬਾਈ ਯਾਦ ਹੀ ਰਹਿਣਗੇ ਪਾ ਲੈਣਾ, ਜਦੋਂ ਕੱਲ ਨੂੰ ਇਹਨਾਂ ਨੇ ਬੜੇ ਹੋ ਜਾਣਾ। ਮੋਬਾਈਲ ਮੂਰ ਵੀ ਤੁਹਾਨੂੰ ਪਤਾ ਕਿੰਨਾ ਕੁ ਬੰਦਾ ਸਾਂਭ ਕੇ ਰੱਖਦਾ ਨਾ ਇਹੋ ਜਿਹੀਆਂ ਚੀਜ਼ਾਂ, ਜਦ ਬੜੇ ਹੋ ਜਾਣਗੇ ਫਿਰ ਦੇਖਾਂ ਦੇਖਣਗੇ ਨਾ ਵੀ ਸਾਡੀ ਛੋਟੇ ਛੋਟਿਆਂ ਦੀ ਸਾਡਾ ਪਾਪਾ ਵੀਡੀਓ ਪਾਉਂਦਾ ਹੁੰਦਾ ਡੈਡੀ। ਚੱਲ ਓਏ ਓਏ ਪੈਰ ਚ ਪਾ ਚੱਪਲ ਸਿੱਟਣ ਲੱਗਿਆ ਸੂਏ ਚ, ਲੈ ਦੱਸ ਪੁੱਤ ਐ ਨਹੀਂ ਸਿੱਟੀ ਦਿੰਦੀ, ਲੂਰਾਂ ਦੀ ਕਮਾਈ ਆ ਮੇਰੀ ਇਹ। ਪੰਜਾਹ ਪੰਜਾਹ ਡਿਗਰੀ ਟੈਂਪਰੇਚਰ 'ਚ ਕੰਮ ਕਰਕੇ ਤੁਹਾਨੂੰ ਦਿੰਨਾ ਪੁੱਤ ਲਿਆ ਕੇ ਇਹ।
ਆਏ ਨਹੀਂ ਪੁੱਤ ਕਰਨਾ ਹੈਗਾ ਜੋ ਉੱਤੇ। ਲੈ ਮੈਂ ਪਾਣਾ, ਲੈ ਮੈਂ ਪਾਣਾ, ਲੈ ਮੈਂ ਪਾਣਾ। ਪੁੱਤ ਲੋਕ ਨਹੀਂ ਲੱਗਿਆ। ਪਾ, ਚੱਲ ਪਾ, ਪਾ ਲਓ, ਪਾ ਲਓ, ਪਾ ਲਓ। ਇਹ ਐਂ ਪਾ ਲਓ, ਪਾ ਲਓ। ਇਹ ਬਾਈ ਮੇਰੇ ਕੋਲ ਸ਼ਾਹਕੋਟ ਮਸ਼ੀਨ ਤੇ ਵੀ ਇੱਕ ਦਿਨ ਜਾ ਕੇ ਆਇਆ। ਉਦਣ ਵੀਡੀਓ ਇਹਦੀ ਬਣੀ ਨਹੀਂ, ਨਹੀਂ ਮੈਂ ਤੁਹਾਨੂੰ ਦਿਖਾਉਣਾ ਤਾਂ ਉਦਣ ਮਸ਼ੀਨ ਤੇ ਬੈਠ ਕੇ ਉਤਰੇ ਨਾ ਬਾਈ ਇਹ। ਖੜ ਜਾ, ਇਹ ਲੈ ਬਸ ਚਲਾ ਜਾਓ ਪਾਪਾ ਦੀ ਘੇੜੀ ਚੜ, ਗੋਦੀ ਚੜ ਜਾਓ। ਆ ਜਾਓ, ਚਲੋ ਚੱਲੀਏ, ਆ ਜਾਓ, ਚਲੋ ਚੱਲੀਏ ਜੋ ਨਿਹਾਲ ਕੋਲ ਚੱਲੀਏ, ਹੈਨਾ। ਇਹ ਪੁੱਤ ਪਾਪਾ ਦੇ ਬਹੁਤ ਲੋਹਰਾਂ ਦੀ ਕਮਾਈ ਆ, ਹਨਾ। ਪੰਜਾਹ ਪੰਜਾਹ ਡਿਗਰੀ ਟੈਂਪਰੇਚਰ 'ਚ ਕੰਮ ਕਰਕੇ ਤੁਹਾਨੂੰ ਇਹ ਚੀਜ਼ਾਂ ਲੈ ਕੇ ਦਿੰਦਾ ਮੈਂ, ਹੈਂ। ਹੋ ਜੋਤ ਸਕੂਲ ਕਿੱਕਣ ਜਾਇਆ ਕਰੂਗਾ? ਕਿੱਕਣ ਭੱਜ ਕੇ ਕਰੋਗੇ ਹੈਂ? ਭੱਜ ਕੇ ਜਾਇਆ ਕਰੂੰਗਾ, ਰੋ ਕੇ ਜਾਇਆ ਕਰੂੰਗਾ? ਜੂੜੀ ਕਿੱਥੇ ਜੋਤ ਦੀ? ਜੂੜੀ ਤੇਰੀ ਜੂੜੀ ਜੋਤ ਦੀ ਕਿੱਥੇ ਆ? ਦੰਦ ਕਿੱਥੇ ਆ? ਨੋਜੀ ਕਿੱਥੇ ਆ? ਆਈਜ਼ ਕਿੱਥੇ ਆ? ਮੱਥਾ ਕਿੱਥੇ ਆ? ਹੈੱਡ ਕਿੱਥੇ ਆ? ਹੈੱਡ ਭੁੱਲ ਗਿਆ। ਚੱਲੀਏ ਫੇਰ ਘਰ ਨੂੰ, ਚੱਲੀਏ? ਹੈਂ, ਚੱਲੀਏ ਘਰ ਨੂੰ, ਚੱਲੀਏ ਘਰ ਨੂੰ, ਹੈਂ, ਚੱਲੀਏ ਘਰ ਨੂੰ, ਚੱਲੀਏ। ਹੂੰ ਹਾਏ ਬੱਦਲ ਕਿੱਕਣ ਹੋ ਗਿਆ ਨਾ। ਜੈ ਕਰਦੇ ਬਾਬਾ ਜੀ ਆ, ਜੈ ਕਰਦੇ, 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 ਵਾਹਿਗੁਰੂ ਕਰਦੇ। ਹਾਂ ਕਿੱਥੇ ਆ ਉਹ? ਬੱਦਲਾਂ ਨੂੰ ਦੇਖ ਕੇ ਕਹਿੰਦਾ ਵੀ ਕਿਆ ਹੈ, ਲਾਈਟ ਜੀ ਬਲਦੀ ਆ ਨਾ। ਜੈ ਕਰਦੇ, ਵਾਹਿਗੁਰੂ ਕਰ ਦੋ ਉਹਨੂੰ, ਵਾਹਿਗੁਰੂ ਵਾਹਿਗੁਰੂ ਕਰ ਦੋ। ਪਾਪਾ ਨੂੰ ਬੁੱਗੀ ਵੀ ਕਰ ਦੋ, ਪਾਪਾ ਨੂੰ ਲਾਡੀ ਵੀ ਕਰ ਦੋ। ਲਾਡੀ ਲਾਡੀ ਤਾਂ ਕਰੀ ਨੀ ਪਾਪਾ ਨੂੰ। ਐ ਆਉਂਦੇ ਨੂੰ ਐ ਜੱਫੀ ਪਾਉਂਦਾ ਉਹ ਘੁੱਟ ਕੇ। ਚਲੋ ਫਿਰ ਸਤਿ ਸ੍ਰੀ ਅਕਾਲ ਕਰ ਦੋ, ਚੱਲੀਏ ਫਿਰ ਘਰ ਨੂੰ। ਹਾਂ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੁਣ ਮਿਲਦੇ ਆ ਅਗਲੀ ਵੀਡੀਓ 'ਚ, ਹੈ ਨਾ ਬਾਈ। ਇਹ ਜ਼ਰੂਰ ਇੱਕ ਤਾਂ ਵੀ ਕੈਮਰੇਮੈਨ ਦੀ ਜ਼ਰੂਰਤ ਆ ਨਾ ਆਪਾਂ ਨੂੰ, ਮੁੰਡਾ ਆਪਣੇ ਕੋਲੇ ਰਹਿਣੇ ਵਾਲਾ ਹੋਵੇ ਵੀ ਜਿੱਥੇ ਵੀ ਆਪਾਂ ਕੰਮ ਕਰੀਏ, ਹੈ ਨਾ। ਇਹ ਨਾ ਹੋਵੇ ਵੀ ਮੈਂ ਸ਼ਾਮੀ ਘਰੇ ਜਾਣਾ ਦੋ ਚਾਰ ਦਿਨ ਬਾਅਦ, ਬਾਈ ਹਫ਼ਤੇ ਦਸ ਦਿਨ ਬਾਅਦ, ਮਹੀਨੇ ਪੰਦਰਾਂ ਵੀਹ ਦਿਨ ਬਾਅਦ ਨਾ ਘਰੇ ਜਾਣੇ ਵਾਲਾ ਹੋਵੇ, ਵਧੀਆ ਮੁੰਡਾ ਹੋਵੇ, ਖਾਣ ਪੀਣ ਵਾਲਾ ਨਾ ਹੋਵੇ। ਪੈਸਿਆਂ ਦੀ ਗੱਲ ਤਨਖਾਹ ਦੀ ਹੈ ਨਾ, ਆਪਾਂ ਉਹਦੇ ਨਾਲ ਬੈਠ ਕੇ ਕਰ ਲਾਂਗੇ, ਜੋ ਵੀ ਉਹਦਾ ਹੋਊਗਾ ਨਾ ਸਰਕਲ, ਉਹ ਆਪਾਂ ਉਹਦਾ ਕਰ ਲਾਂਗੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਜ਼ਰੂਰ ਕਿਸੇ ਅਗਲੀ ਵੀਡੀਓ 'ਚ, ਜਦ ਤੱਕ ਰੱਬ ਰਾਖਾ।